ਨੇ ਨਹੀਂ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਐ ਜੀ ਮੈਂ ਪਰ ਉਹਨੇ ਕੀ ਸਮਝਦੇ ਇਸ ਤਰਿਕੇ ਨਾਲ ਬਿਆਨ ਦਾ ਇਹ ਬਿਆਨ ਆਇਆ ਸੀ ਜੀ ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ ਇਹ ਆਪ ਬਲੈਕ ਕਰਦੇ ਸੀ। ਉਸ ਤੋਂ ਬਾਅਦ ਮੈਂ ਇਹਨਾਂ ਨੇ ਮੇਰੀ ਨਾ ਸੁਣੀ ਮੈਂ ਬਾਗੀ ਸੀ ਛੱਡ ਕੇ ਤੇ ਮੁੜ ਕੇ ਮੁੰਡਾ ਬੱਟੀ ਕੁੜੀ ਮੈਂ ਨਾ ਫੋਨ ਤੇ ਸੰਪਰਕ ਕਰਦੇ ਆ ਜੀ ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮਾ ਤਾਂ ਮੈਂ ਜਾਣਾਂ ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ ਉਹ ਨਹੀਂ ਰੁਕੇ ਤੁਹਾਡੇ ਨਾਲ ਰਹਿੰਦਾ ਸੀ ਜੀ ਨਹੀਂ ਨਾਲ ਨਹੀਂ ਸੀ ਪਾਸੇ ਰਹਿੰਦਾ ਸੀ ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹ ਰਹੇ ਹੋਗੇ 12-13 ਸਾਲ ਤੋਂ ਅਲੱਗ ਰਹੇ ਰਹੇ ਆਂ ਜੀ ਤੇ ਅੱਜ ਤੁਸੀਂ ਕਿਵੇਂ ਆਏ ਹੋਰੇ ਕੀ ਕਰਨ ਵਾਸਤੇ ਆਏ ਹੋ ਅੱਜ ਸਾਡੇ ਨੂੰ ਜਦੋਂ ਅਸੀਂ ਆਏ ਸੁਣਿਆ ਤੇਰੇ ਮੇ ਭੱਜੀ ਵੀ ਮਰ ਨਹੀਂ ਦੀ ਕਿਉਂਗੀ ਨਹੀਂ ਪਰਸੋਂ ਦੇ ਪਰਸੋਂ ਦੀ ਗੱਲ ਚੱਰੀ ਅੱਜ ਹੀ ਕਿਉਂ ਨਿਕਲ ਗਿਆ ਤੁਸੀਂ ਅੱਜ ਆਏ ਨਿਕਲਾ ਜੀ ਪਰਸੋਂ ਜਿਹੜਾ ਹਨੇ ਵਿਆਹ ਹੋਇਆ ਸੀ ਪੱਤਰਕਾਰ ਦਾ ਨਾਂ ਭੁਲ ਗਿਓ ਉਹਨੂੰ ਮੈਂ ਫਰਸ ਔਰ ਬਰਾਦ ਦੀ ਫੋਨ ਲਾਈ ਜਾਨੀ ਉਹਨੇ ਮੇਰਾ ਫੋਨ ਨਹੀਂ ਚੁੱਕਿਆ ਕਿਸਨੇ ਤੁਮ ਨੂਰੇ ਲੱਗ ਗਿਆ ਹੋਣਾ ਨਾ ਵੀ ਇਸ ਤਰਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਪਹਿਲੇ ਤੇ ਨਹੀਂ ਲੱਗੇ ਪਹਿਲਾਂ ਜੀ ਇਹ ਪ੍ਰੈਸ਼ਰ ਤੇ ਸੀ ਪ੍ਰੈਸ਼ਰ ਤੇ ਸੀ ਮੈਂ ਕੀ ਦਾ ਪ੍ਰੈਸ਼ਰ ਸੀ ਜੀ ਕਾਲਨ ਪੋਸ਼ਣ ਕੀਤਾ ਜੀ ਮੁੰਡੇ ਦਾ ਸੀ ਇਹਦੇ ਵਿੱਚ ਟਾਈਮ ਤੱਕ ਕਾਲਨ ਪੋਸ਼ਣ ਕੀਤਾ ਮੁੰਡੇ ਨੂੰ ਇਹ ਨਾ ਨਾ ਮੈਂ 8-9 ਸਾਲ ਪਹਿਲਾਂ 9 ਮਹੀਨੇ ਤੱਕ ਢਿੱਡ ਚ ਹੀ ਰੱਖਿਆ ਸੀ ਉਸ ਤੋਂ ਬਾਅਦ ਫਿਰ ਸਕੂਲ ਵੀ ਲੱਗਿਆ ਪੱਖੋਂ ਪੜ੍ਹਨ ਲੱਗਿਆ ਤੇ ਹੋਰ ਉਸ ਦਾ ਪਾਲਨ ਪੋਸ਼ਣ ਕੋਈ ਕਰ ਰਿਹਾ ਸੀ ਕਰਦਾ ਦਾਦਾ ਤੇ ਦਾਦੀ ਸੀ ਉਹ ਮਰ ਗਏ ਸੀ ਮਰ ਚੁੱਕੇ ਸੀ ਇਹ ਵੀ ਚਾਚਾ ਸੀ ਕਹਿੰਦੇ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ ਨਹੀਂ ਜੀ ਨਹੀਂ ਕਰਾਇਆ ਉਹਨਾਂ ਦਾ ਪਿਤਾ ਹੈ ਨਹੀਂ ਦਿੱਤੀ ਜੀ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ ਇਹ ਪਹਿਲਾਂ 4 ਸਾਲ ਸਾਡੇ ਕੋਲੇ ਰਹੇ ਉਸ ਤੋਂ ਬਾਅਦ ਅਸੀਂ ਇਹਦਾ ਉਹ ਕਰ ਲਓ ਦੇ ਉਹਨਾਂ ਨੂੰ ਪੁੱਛਣ ਦੇ ਜਰਾ ਹਾਂ ਜੀ ਹਾਂ ਜੀ ਮੇਰਾ ਪਿੰਡਾ ਕਰਾ ਲਿਆ ਜੀ ਹਾਂ ਜੀ ਮੇਰਾ ਵਿਆਹ ਦੂਜਾ ਕਰ ਇਹਨਾਂ ਨੇ ਸਾਡੇ ਨਾਲ ਉਹ ਵੀ ਹੈਗੇ ਤੁਹਾਨੂੰ ਬੱਚੇ ਹਾਂ ਜੀ ਹੈਗੇ ਬਿਲਕੁਲ ਜੀ ਥੋੜੇ ਬੱਚੇ ਨਹੀਂ ਦੋ ਕੁੜੀਆਂ ਜੀ ਹਾਂ ਮਤਲਬ ਦੋ ਕੁੜੀਆਂ ਜਿਹੜੀਆਂ ਨੇ ਇੱਕ ਮੈਰਿਡ ਪੇ ਨਹੀ ਜੀ ਮੇਰੀਆਂ ਦੋਹਾਂ ਪੇਣਾ ਦਖਿਆ ਜਾ ਰਹੀਆਂ ਨੇ ਕੋਈ ਇੱਕ ਮੈਰਿਡ ਹੈ ਇੱਕ ਕੁਮਾਰੀ ਸ਼ੁਕਰਨ ਕਿੰਨੇ ਸਿਰ ਤੋਂ ਥੋੜੇ ਨਾਲ ਨਹੀਂ ਰਹਿੰਦਾ ਸੀ ਜੀ ਇਹ 12 13 ਸਾਲ ਤੋਂ ਨਹੀਂ ਰਹਿੰਦਾ ਸੀ ਕਿੱਥੇ ਰਹਿੰਦਾ ਸੀਗਾ ਇਹ ਆਪਦੇ ਪਿੰਡ ਹੀ ਰਹਿੰਦਾ ਸੀ ਕਿਤੇ ਵਾਗ ਗਿਆ ਕਿਤੇ ਪਿੰਡ ਆ ਗਿਆ ਕਿਤੇ ਪਿੰਡ ਤੁਸੀਂ ਤੁਸੀਂ ਕਿੱਥੇ ਰਹਿੰਦੇ ਸੀ ਏਰੀਆ ਏਰੀਆ ਹੀ ਵੀ ਹੈ ਜਿਹੜੇ ਸੋਰੀ ਰਹਿੰਦੀ ਸੀ ਨਾਲੇ ਤੁਸੀਂ ਕਿੰਨੇ ਵੀ ਤੁਹਾਡੀ ਜੀ ਮਰੇ ਜੁਾਈ ਨੇ ਹੋਈ ਵੀ ਹੈ ਜੀ ਅੱਛਾ ਦੁਆਰਾ ਮਰੇ ਜੀ ਹੋ ਗਏ ਹਾਂ ਜੀ ਹਾਂ ਜੀ ਜੀ ਉਹ ਤੁਸੀਂ ਮਾਂ ਹੋਰ ਦੇ ਨਾਤੇ ਕੀ ਚਾਹੁੰਦੇ ਹੋ ਮੈਂ ਮਾਂ ਨਾ ਅਸੀਂ ਚੌਣੀਆਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਵੀ ਉਹ ਮੈਂ ਮਰੀ ਨਹੀਂ ਮੈਂ ਸੱਚਮੁੱਚ ਸਾਹਮਣੇ ਖੜੀ ਆਂ ਨਹੀਂ ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਮੁੰਡੇ ਦੀ ਮੁੰਡੇ ਦੀ ਜਾਨੀ ਹੋਇਆ ਜੀ ਮੁੰਡੇ ਦੀ ਮਿੱਟੀ ਵੀ ਲੀਤ ਕਰਦੇ ਆ ਵਿਚਾਰੇ ਦੀ ਉਹਦਾ ਸ਼ਸਕਾਰ ਹੋ ਜੇ ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ ਨਹੀਂ ਰੋਤ 4 ਵਜੇ ਦੀ ਮੰਗ ਕਰਦੇ ਹੋ ਕਿ ਨਹੀਂ ਨਹੀਂ ਜੀ ਮੈਂ ਹੁਣ ਕਾਲਸੇ ਦੀ ਮੰਗ ਨਹੀਂ ਕਰਦੀ ਘੋਰ ਕਾਈ ਵਾ ਉਹ ਕਹ ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ ਅਸੀਂ ਨਾ ਸੰਸਕਾਰ ਹੋਣ ਦੀ ਇਹਨਾਂ ਕੋਈ ਨਹੀਂ ਜੀ ਮੇਰੇ ਕਿੰਨਾ ਕੋਈ ਕਾਰਵਾਈ ਦੀ ਮੰਗ ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ ਫਿਰ ਉਹਦਾ ਪਾਲਨ ਪੋਸ਼ਣ ਹੋਣਾ ਲਾਈਟ ਲਾ ਦਿਓ ਕੋਈ ਜ਼ਿੰਮੇਵਾਰ ਤੇ ਉਹੀ ਨੇ ਨਾ ਉਹੀ ਹਾਂ ਜੀ ਉਹੀ ਸੀ ਤੁਸੀਂ ਤੇ ਛੱਡ ਕੇ ਚਲੇ ਗਏ ਉਹਨੂੰ ਨਹੀਂ ਜੀ ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ ਮੇਰੇ ਨਾਲ ਫੋਨ ਤੇ ਹੈਗਾ ਸੀ ਫੋਨ ਰੋਜ਼ ਲਾਉਂਦਾ ਸੀ ਜਦੋਂ ਇਹਨੂੰ ਫਿਰ ਇਹਨੂੰ ਮੱਦਨ ਦੇ ਰਹੇ ਨੇ ਮੇਰੇ ਨਾਲ ਵੀ ਹੁਣ ਤੁਸੀਂ ਹੋਣਾ ਐਜ਼ ਅ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਥ ਹੋ ਰਹੀ ਉਹਦਾ ਵਿਰੋਧ ਨਹੀਂ ਮੈਂ ਤਾਂ ਉਹਦੀ ਮਾਤਾ ਆ ਹਾਂ ਉਹਨੂੰ ਨਹੀਂ ਤੁਸੀਂ ਕਿਵੇਂ ਕੀ ਸੋਚਦੇ ਹੋ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ ਗੋਲੀ ਲੱਗੀ ਹੈਗੀ ਉਹਦੇ ਤੇ ਉਹ ਤੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀ ਸਮਝਦੇ ਹੋਗੇ ਜੇ ਜਥੇਬੰਦੀਆਂ ਉਹਦੇ ਹੱਕ ਚ ਖੜੀਆਂ ਨਹੀਂ ਗੀਆਂ ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ ਤੁਸੀਂ ਉਹਨੂੰ ਮਿੱਟੀ ਪਲੀ ਸਮਝ ਰਹੇ ਹੋਗੇ ਨਹੀਂ ਮੈਂ ਕਹਿੰਦੀ ਹਾਂ ਕਿ ਚੱਲ ਵਿਚਾਰਦਾ ਸੰਸਕਾਰ ਹੋ ਜਾਏ ਟਾਈਮ ਨਾਲ ਨਹੀਂ ਸੰਸਕਾਰ ਪਿੱਛੇ ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚੀ ਸੀ ਯੋ ਮੈਂ ਮੋਬਾਈਲ ਤੇ ਦੇਖਿਆ ਸੀ ਨਹੀਂ ਹੁਣ ਤੁਹਾਨੂੰ ਕਿਸ ਨੇ ਨਹੀਂ ਹੁਣ ਤੁਹਾਨੂੰ ਕਿਸ ਨੇ ਬੁਲਾਇਆ ਓਰੇ ਨਹੀਂ ਜੀ ਕਿਸੇ ਨੇ ਨਹੀਂ ਬੁਲਾਇਆ ਸੀ ਆਪ ਦੀਆਂ ਪਾਇਆਂ ਮਤਲਬ ਜੀ ਕਿਹਦੇ ਨਾਲ ਆਇਓ ਤੁਸੀਂ ਅਸੀਂ ਗੱਡੀ ਤੇ ਆਏ ਅਸੀਂ ਕਿਹਦੇ ਨਾਲ ਆਏ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਅਸੀਂ ਕਾਜੀ ਹਾਂ ਮਤਲਬ ਨਹੀਂ ਨਹੀਂ ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ ਦੋ ਭੈਣਾਂ ਰਹਿ ਰਹੇ ਨੇ ਨਾਲ ਠੀਕ ਹੈ ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ ਡਰਾਈਵਿੰਗ ਕਰਦੇ ਨੇ ਉਹ ਰਹਿੰਦੇ ਨੇ ਮਤਲਬ ਉਹ ਅਲੱਗ ਰਹ ਰਹੇ ਨੇ ਫਿਰ ਤੁਸੀਂ ਅਲੱਗ ਰਹ ਰਹੇ ਹੋ ਕਹਿਣਾ ਨਹੀਂ ਰਹੀ ਜੀ ਤੁਹਾਨੂੰ ਮੈਂਨੇ ਕਦੇ ਨਹੀਂ ਹੈ ਜੀ ਉਹ ਡਰਾਈਵਰੀ ਨਹੀਂ ਕਰ ਕਰਦਾ ਸੀ ਕਿਉਂ ਨਸ਼ੇ ਕਰਦਾ ਸੀ ਅਸੀਂ ਤਾਂ ਕਰਕੇ ਨਹੀਂ ਜੀ ਸਾਡੇ ਕੋਲ ਇੱਧਰ ਦੇਖ ਕੇ ਜੀ ਤੁਸੀਂ ਇੱਧਰ ਦੇਖ ਕੇ ਇੱਧਰ ਦੇਖ ਕੇ ਗੱਲ ਕਰੋ ਜੀ ਤੁਸੀਂ ਸਾਹਮਣੇ ਦੇ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ ਸੀ ਨਹੀਂ ਜੀ ਉਹ ਇਹਦੇ ਨਾਲ ਹੀ ਰਹਿੰਦੀ ਸੀ ਹਾਂਜੀ ਹਾਂਜੀ ਉਹਨੇ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ ਥੋੜਾ ਜਿਹੀ ਦਾਦੀ ਮਰ ਗਈ ਉਹਦਾ ਮਤਲਬ ਤੁਸੀਂ 13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸਣ ਹੋ ਰਿਹਾ ਤੁਸੀਂ ਕਹਿੰਦੇ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ ਹਾਂਜੀ ਹਾਂਜੀ ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ ਹਾਂਜੀ ਨਾਨਕੀ ਆਉਂਦਾ ਸੀ ਮੇਰੇ ਕੋਲੇ 10-10 ਦਿਨ ਲੱਗ ਜਾਂਦਾ ਸੀ ਰਹਿੰਦਾ ਸੀ ਆ ਜੀ ਕੁੜੀਆਂ ਦੀਆਂ ਲਾਉਂਦੀਆਂ ਸੀ ਕੁੜੀ ਵੱਡੀ ਆਉਂਦੀ ਜਾਂਦੀ ਹੈ ਅੱਜ ਤੁਹਾਡੇ ਨਾਲ ਕੁੜੀ ਆਈ ਹੈ ਜੀ ਕੋਈ ਨਹੀਂ ਕੁੜੀ ਨਹੀਂ ਆਈ ਵੀਰ ਜੀ ਤੁਸੀਂ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਨਹੀਂ ਰਿਹਾ ਹੈਗਾ ਜੀ ਜਦੋਂ ਮਰਜੀ ਫੋਨਨਾ ਤੇ ਵੇਖ ਲਓ ਤੁਸੀਂ ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ ਵੱਡੀ ਆਉਂਦੀ ਰਹੀ ਹੈ ਛੋਟੀ ਨੇ ਆਪਾਂ ਐਵੇਂ ਕੱਪ ਨਹੀਂ ਮਾਰਦੇ ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ ਛੋਟੀ ਉਹਨਾਂ ਦੇ ਪ੍ਰਾਈਸ ਕਰ ਚਾਈਏ ਵੱਡੀਆਂ ਆ ਕੇ ਸੌਹੀ ਅੱਛਾ ਜਿਹੜੀ ਕੋਦੀ ਭੂਆ ਹੈ ਹਾਂਜੀ ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਰਸ ਦੀ ਹੈ ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਨਹੀਂ ਕੋਈ ਨਹੀਂ ਰੱਬ بس ਠੀਕ ਹੈ ਹੁਣ ਕੀ ਮੰਗਿਆ ਹੁਣ ਤੁਸੀਂ ਕੀ ਕੀਤੇ ਲਾਸਟ ਦਾ ਮੇਰੇ ਘਰ ਨੂੰ ਨਹੀਂ ਆਇਆ ਲਾਸਟ ਕੀ ਕਰਦੇ ਲੋਕੋ ਦੇਖਣ ਆਏ ਮੁੰਡੇ ਬਾਕੀ ਉਹਦੀ ਲਾਸ ਨਾ ਹੋ ਸੀ ਇਹ ਦਿਓ ਹੋ ਦਿੱਤਾ ਜਾਵੇ ਉਹਦਾ ਸਿਸਕਾਰ ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਹੈ ਜਿਹੜੀ ਉਹਦਾ ਸਮਰਥਨ ਕਰਦੇ ਹੋਗੇ ਨਹੀਂ ਅਸੀਂ ਕੋਈ ਮੰਗ ਨਹੀਂ ਕਰਦੇ ਕਿਸੇ ਜਥੇਬੰਦੀ ਨਾਲ ਨਹੀਂ ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੇਟੇ ਨੇ ਗਲਤੀ ਕੀਤੀ ਹੈ ਕਿ ਉੱਥੇ ਜਾ ਕੇ ਨਹੀਂ ਜੀ ਕੋਈ ਗਲਤੀ ਨਹੀਂ ਨਹੀਂ ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਜਥੇਬੰਦੀਆਂ ਦੇ ਨਹੀਂ ਵੀ ਜਾਂਦਾ ਹੀ ਨਾ ਹੋਰ ਮਾਮਾ ਦਾ ਪੁੱਤ ਵੀ ਮੁੜਿਆ ਆਉਣ ਜਿਹੜੇ ਗਏ ਆ ਮੇਰਾ ਤਾਂ ਵਿਚਾਰਾ ਜਾਣ ਮਾਮਾ ਦਾ ਅੱਛਾ ਦੂਜੀ ਸ਼ਾਦੀ ਤੋਂ ਤੁਹਾਡੇ ਕਿੱਥੇ ਲੱਗੇ ਸੋ ਹਾਂ ੜਕੀ ਨਾਲ ਤੁਹਾਡੇ ਉਹ ਹਸਬੰਦ ਨਾਲ ਆਏ ਨੇ ਤੁਹਾਨੂੰ ਨਹੀਂ ਨਹੀਂ ਜੀ ਉਹ ਉਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸਦੇ ਹੋ ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਇਹਨਾਂ ਦੇ ਬੱਚਿਆਂ ਨੇ